ਸਤਿ ਸ਼੍ਰੀ ਅਕਾਲ ਜੀ, ਗਲੋਬਲ ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ news ਬਿਹਾਈਂਡ news ਵਿੱਚ ਸਵਾਗਤ ਹੈ। ਇਸ ਪ੍ਰੋਗਰਾਮ ਵਿੱਚ ਅਸੀਂ ਪੂਰੇ ਦਿਨ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਵਿਸਥਾਰਪੂਰਵਕ ਚਰਚਾ ਕਰਦੇ ਹਾਂ, ਜਿਸ ਲਈ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮਾਹਰ ਜਗਤਾਰ ਸਿੰਘ ਸਿੱਧੂ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਜੀ, ਸਵਾਗਤ ਹੈ ਜੀ।
ਮਿਹਰਬਾਨੀ ਟੋਣਾ ਸਾਹਿਬ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ ਸਿੱਧੂ ਜੀ, ਅੱਜ ਬੜੇ ਮੁੱਦੇ ਨੇ ਜੀ। ਅੱਜ ਇੱਕ ਤਾਂ ਭਗਵੰਤ ਮਾਨ ਜੀ ਦਾ ਬਿਆਨ ਆਇਆ ਮੁੱਖ ਮੰਤਰੀ ਦਾ ਜੀ, ਤੇ ਇੱਕ ਜ਼ਰੂਰੀ ਖਬਰ ਲੈ ਲੈਂਦੇ ਹਾਂ। ਹੁਣ ਅਹਿਮ ਮੀਟਿੰਗ ਹੋਈ ਹੈ ਇੱਕ ਕੈਬਨਿਟ ਦੀ, ਉਹਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ। ਹੜ੍ਹ ਪ੍ਰਭਾਵਿਤ ਲਈ ਵੀ ਕਈ ਵੱਡੇ ਐਲਾਨ ਕੀਤੇ ਗਏ ਨੇ। ਹਾਲਾਂਕਿ ਕੁਝ ਕੁ ਤਾਂ ਪੁਰਾਣੀ ਜਾਪਦੇ ਨੇ, ਬਸ ਦੁਬਾਰਾ ਐਲਾਨ ਕਰਤੇ ਜੀ। ਉਹਨਾਂ ਬਾਰੇ ਕੀ ਕਹਿਣਾ?
ਬਿਲਕੁਲ ਅਹਿਮ ਸਵਾਲ ਅੱਜ ਤਾਂ ਤੁਸੀਂ ਜ਼ਿਕਰ ਕਰ ਰਹੇ ਹੋ, ਇਸ ਕਰਕੇ ਕਿਉਂਕਿ ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ ਕਿ ਅੱਧੋ ਬਹੁਤਾ ਪੰਜਾਬ ਕਿਸ ਕਦਰ ਹੜ੍ਹ ਦੇ 'ਚ ਗ੍ਰਸਤ ਹੋ ਗਿਆ, ਵੱਡਾ ਸੰਤਾਪ ਭੋਗ ਰਿਹਾ ਪੰਜਾਬ।
ਜੀ।
ਤੇ ਕੈਬਨਿਟ ਮੀਟਿੰਗ ਜਦੋਂ ਹੁੰਦੀ ਹੈ, ਹਮੇਸ਼ਾ ਜਿਹੜੇ ਪੀੜਤ ਪਰਿਵਾਰ ਹੈ, ਲੱਖਾਂ ਪਰਿਵਾਰ ਹੈ, ਉਹਨਾਂ ਦੀ ਵੱਡੀ ਪੱਧਰ ਤੇ ਫਸਲਾਂ ਬਰਬਾਦ ਹੋਈਆਂ, ਜ਼ਮੀਨਾਂ ਬਰਬਾਦ ਹੋਈਆਂ ਔਰ ਬਹੁਤ ਕੁਝ ਨੁਕਸਾਨ, ਡੰਗਰਾਂ ਦਾ ਨੁਕਸਾਨ, ਮਾਲੀ ਜਾਨੀ ਨੁਕਸਾਨ।
ਜੀ।
ਤੇ ਜਦੋਂ ਕੋਈ ਕੈਬਨਿਟ ਮੀਟਿੰਗ ਹੁੰਦੀ ਹੈ ਤਾਂ ਸਭ ਦੀ ਉਮੀਦ ਨਜ਼ਰਾਂ ਇਸ ਗੱਲ ਤੇ ਹੁੰਦੀਆਂ ਕਿ ਸ਼ਾਇਦ ਕੋਈ ਨਾ ਕੋਈ ਰਾਹਤ ਦਾ ਐਲਾਨ ਕੀਤਾ ਜਾਏਗਾ। ਬਿਲਕੁਲ ਤੁਸੀਂ ਸਹੀ ਕਿਹਾ। ਤੇ ਕੈਬਨਿਟ ਤੋਂ ਬਾਅਦ ਹੁਣ ਜਿਸ ਕਦਰ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੇ ਫੈਸਲੇ ਲਏ ਤੇ ਉਹਨਾਂ ਦਾ ਐਲਾਨ ਜਿਹੜਾ ਸਰਕਾਰੀ ਧਿਰ ਵੱਲੋਂ ਕੀਤਾ ਗਿਆ, ਉਹਦੇ ਮੁਤਾਬਕ ਇੱਕ ਤਾਂ ਇਹ ਹੈ ਕਿ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ। ਦੇਖੋ, ਫੈਸਲਾ ਤਾਂ ਪਹਿਲਾਂ ਹੋਇਆ ਵਾ ਸੀ ਪਰ ਕੈਬਨਿਟ ਦੀ ਮੋਹਰ ਨਹੀਂ ਸੀ ਲੱਗੀ।
ਜੀ,
ਕੈਬਨਿਟ ਦੀ ਮੋਹਰ ਤੋਂ ਬਾਅਦ ਇਹਦੇ 'ਚ ਪ੍ਰਵਾਨਗੀ ਹੋ ਗਈ ਹੈ।
ਜੀ।
ਹੁਣ ਇਹ ਵੀਹ ਹਜ਼ਾਰ ਪ੍ਰਤੀ ਏਕੜ ਵੀ ਜਿਹੜਾ ਹੈਗਾ ਤੇ ਵੱਡਾ ਹਿੱਸਾ ਪੰਜਾਬ ਦਾ ਹੈ ਔਰ ਥੋੜ੍ਹਾ ਜਿਹਾ ਕੁਝ ਹਿੱਸਾ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕੇਂਦਰ ਸਰਕਾਰ ਦਾ।
ਜੀ, ਜੀ।
ਇੱਦਾਂ ਹੀ ਕਿਸੇ ਦਾ ਕੱਚਾ ਮਕਾਨ ਹੈ, ਪੱਕਾ ਮਕਾਨ ਹੈ ਜਿਹੜਾ ਬੁਰੀ ਤਰ੍ਹਾਂ ਢਹਿ ਗਿਆ, ਉਹ ਨਿਯਮਾਂ ਮੁਤਾਬਕ ਉਹਨਾਂ ਨੂੰ ਚਾਲੀ ਹਜ਼ਾਰ ਰੁਪਇਆ ਹਰ ਪਰਿਵਾਰ ਨੂੰ, ਚਾਹੇ ਉਹ ਕੱਚਾ ਘਰ ਹੈ ਚਾਹੇ ਪੱਕਾ ਘਰ ਹੈ, ਉਹਦੀ ਮੁਰੰਮਤ ਲਈ, ਦਰੁਸਤੀ ਲਈ ਦਿੱਤਾ ਜਾਏਗਾ।
ਜੀ, ਜੀ,
ਇੱਦਾਂ ਦੇ ਡੰਗਰਾਂ ਦੇ ਲਈ ਮੁਆਵਜ਼ਾ ਮਿਲੇਗਾ, ਫਸਲਾਂ ਦੇ ਨੁਕਸਾਨ ਲਈ ਮੁਆਵਜ਼ਾ ਮਿਲੇਗਾ।
ਜੀ ਜੀ।
ਉਸ ਰਲਾ ਮਿਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪਹਿਲਾਂ ਅਜਨਾਲਾ 'ਚ ਜਿਹੜਾ ਲੋਕਾਂ ਨੂੰ ਸੰਬੋਧਨ ਕਰਦੇ ਐਲਾਨ ਕੀਤਾ ਸੀ ਕਿ ਪੰਜ ਕਰੋੜ ਸੱਤਰ ਲੱਖ ਕਰੀਬ ਜਿਹੜਾ ਹੈਗਾ ਉਹਨਾਂ ਨੇ ਅੱਜ ਅਜਨਾਲਾ ਦੇ ਤਕਰੀਬਨ ਸਾਢੇ ਛੇ ਸੌ ਪਿੰਡ ਹੈ ਜਿਨ੍ਹਾਂ 'ਚੋਂ ਮੁਆਵਜ਼ਾ ਵੰਡਿਆ ਉਹਨਾਂ ਨੇ।
ਜੀ।
ਔਰ ਉਹਨਾਂ ਨੇ ਕਿਹਾ ਕਿ ਅੱਜ ਤੋਂ ਸ਼ੁਰੂਆਤ ਹੋ ਗਈ ਹੈ।
ਜੀ।
ਖੈਰ, ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਕਿਹਾ ਹੀ ਕਿਹਾ ਕਿ ਮੈਂ ਚੰਡੀਗੜ੍ਹ ਚੱਲਣ ਤੋਂ ਪਹਿਲਾਂ ਜਿਹੜਾ ਅਜਨਾਲਾ ਹਲਕੇ ਦੇ ਜਿਹੜੇ ਪੀੜਤ ਪਿੰਡ ਹੈਗੇ ਆ, ਉਹਨਾਂ ਦੀਆਂ ਕਿਸਾਨਾਂ ਦੀਆਂ ਜੇਬਾਂ 'ਚ ਜਾਂ ਉਹਨਾਂ ਦੇ ਖਾਤਿਆਂ 'ਚ ਪੈਸਾ ਪਾਉਣ ਤੋਂ ਬਾਅਦ ਹੀ ਮੈਂ ਤੁਰਿਆ ਅਜਨਾਲਾ ਵੱਲ ਨੂੰ।
ਜੀ ਜੀ।
ਪਰ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਜਿੱਦਾਂ ਦਾ ਸੁਭਾਅ ਹੈ, ਉਹ ਕਹਿੰਦੇ ਦੇਖੋ ਤੁਸੀਂ ਸਾਰੇ ਬੈਠੇ ਹੋ, ਅੱਗੇ ਕਹਿੰਦੇ ਜ਼ਮਾਨਾ ਸੀ, ਕਹਿੰਦੇ ਸਰਕਾਰਾਂ ਪਹਿਲਾਂ ਵੀ ਰਹੀਆਂ, ਕੀ ਕਰਦੇ ਸੀ, ਕਹਿੰਦੇ ਸਤਾਈ ਰੁਪਏ, ਸੈਂਤੀ ਰੁਪਏ, ਸਤਾਈ ਸਤਾਈ ਰੁਪਿਆਂ ਦੇ ਕਹਿੰਦੇ ਚੈੱਕ ਵੀ ਹੜ੍ਹ ਪੀੜਤਾਂ ਨੂੰ ਆਉਂਦੇ ਰਹੇ ਹੈ।
ਜੀ।
ਉਦੋਂ ਵਾਲਾ ਦਾ ਕਹਿੰਦੇ ਤੁਹਾਡਾ ਜਿਹੜਾ ਨੁਕਸਾਨ ਹੈ, ਜੇ ਤੁਸੀਂ ਕੋਈ ਮੋਟਰਸਾਈਕਲ ਤੇ ਜਾਂਦੇ ਹੋ ਖਾਤਾ ਖੁਲ੍ਹਾਉਣ ਲਈ ਤਾਂ ਉਦੋਂ ਜ਼ਿਆਦਾ ਤਾਂ ਪੈਟਰੋਲ ਹੀ ਲੱਗ ਜਾਂਦਾ ਹੋਵੇਗਾ, ਖਾਤਾ ਖੁਲ੍ਹਾਉਣ ਲਈ ਪੈਸੇ ਲੱਗ ਜਾਂਦੇ ਹੋਣਗੇ।
ਜੀ।
ਪਰ ਅਸੀਂ ਕਹਿੰਦਾ ਜਿੰਨਾ ਕਰ ਸਕਦੇ ਸੀ ਮੈਕਸਿਮਮ ਮਦਦ ਕੀਤੀ ਹੈ। ਔਰ ਇਹਦੇ 'ਚ ਕਹਿੰਦੇ ਹੋਰ ਵੀ ਜੇ ਜਿਹੜੇ ਪਰਿਵਾਰ ਰਹਿ ਗਏ ਕਿਸੇ ਵਜ੍ਹਾ ਕਰਕੇ ਕੋਈ ਮੌਕੇ ਤੇ ਗਿਰਦਾਵਰੀ ਨਹੀਂ ਹੋ ਸਕੀ ਜਾਂ ਬਾਹਰ ਗਏ ਸੀ, ਉਹਨਾਂ ਦਾ ਹੱਕ ਵੀ ਜਿਹੜਾ ਹੈਗਾ ਮਿਲਦਾ ਮਿਲੇਗਾ।
ਜੀ ਜੀ
ਪਰ ਦੂਜੇ ਪਾਸੇ ਮੈਂ ਗੱਲ ਕਿਸਾਨਾਂ ਦੀ ਜ਼ਰੂਰ ਕਰਨੀ ਚਾਹਾਂਗਾ। ਐਨ ਖੇਮ ਕਰਨ ਦੇ ਵਿੱਚ ਹੀ ਜਦੋਂ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਆਪਣਾ ਸੰਬੋਧਨ ਕਰ ਰਿਹਾ ਹੈ ਹੜ੍ਹ ਪੀੜਤ ਕਿਸਾਨਾਂ ਨੂੰ, ਪਰਿਵਾਰਾਂ ਨੂੰ, ਤਾਂ ਦੂਜੇ ਪਾਸੇ ਥੋੜ੍ਹੀ ਦੂਰੀ ਦੇ ਉੱਤੇ ਹੀ ਜਿਹੜਾ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਸਰਵਣ ਸਿੰਘ ਪੰਧੇਰ ਉਹਨਾਂ ਦੇ ਆਗੂ ਹੈ, ਉਹਨਾਂ ਵੱਲੋਂ ਮੁਰਦਾਬਾਦ ਕੀਤੀ ਜਾ ਰਹੀ ਸੀ ਸਰਕਾਰ ਦੀ।
ਜੀ ਜੀ
ਕੀ ਕਹਿ ਰਹੇ ਹੋ?
ਜੀ ਬਿਲਕੁਲ
ਕਹਿੰਦੇ ਕਿ ਜੀ ਵੀਹ ਹਜ਼ਾਰ ਮੁਆਵਜ਼ਾ ਕੁਝ ਵੀ ਨਹੀਂ ਹੈਗਾ, ਘੱਟੋ ਘੱਟ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਮਿਲਣਾ ਚਾਹੀਦਾ, ਔਰ ਉਹ ਵੀ ਸਮਾਂ ਰਹਿੰਦਿਆਂ ਮਿਲਣਾ ਚਾਹੀਦਾ।
ਜੀ।
ਬਾਕੀ ਇੱਦਾਂ ਹੀ ਕਹਿੰਦੇ ਵੀ ਜਿਵੇਂ ਡੰਗਰਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਵੀ ਸਹੀ ਤੈਅ ਹੋਣਾ ਚਾਹੀਦਾ। ਖਾਸ ਤੌਰ 'ਤੇ ਉਸ ਏਰੀਏ 'ਚ ਨਾ ਕਮਾਦ ਦੀ ਫਸਲ ਬਹੁਤ ਹੁੰਦੀ ਹੈ, ਉਹ ਕਹਿੰਦੇ ਕਮਾਦ ਮੁਕੰਮਲ ਤੌਰ 'ਤੇ ਬਰਬਾਦ ਹੋ ਗਈ ਹੈ ਫਸਲ ਘੱਟੋ ਘੱਟ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਸਾਲ 'ਚ ਇੱਕੋ ਫਸਲ ਹੁੰਦੀ ਹੈ ਕਮਾਦ, ਇੱਕ ਲੱਖ ਰੁਪਏ ਮੁਆਵਜ਼ਾ ਮਿਲਣਾ ਚਾਹੀਦਾ।
ਜੀ। ਜੀ ਜੀ ਬਿਲਕੁਲ ਜੀ।
ਜਾਣੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ, ਸਰਕਾਰ ਆਪਣੇ ਤੌਰ 'ਤੇ ਜਿੰਨਾ ਕੁ ਸਰਕਾਰ 'ਚ ਪੁੱਜੇ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਤੋਂ ਸ਼ੁਰੂ ਕੀਤਾ ਔਰ ਇਹ ਮੁਆਵਜ਼ਾ ਦਿੰਦੇ ਰਹਾਂਗੇ, ਅੱਗੇ ਅੱਗੇ ਜਿਵੇਂ ਜਿਵੇਂ ਪਿੰਡਾਂ ਦੇ ਖਾਤੇ ਤੇ ਹੋਰ ਸਾਰਾ ਕਲੀਅਰ ਹੋਣਗੇ ਉਸ ਢੰਗ ਨਾਲ ਬਣਦਾ ਰਹੇਗਾ।
ਜੀ।
ਪਰ ਦੂਜੇ ਪਾਸੇ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਕੇਂਦਰ ਸਰਕਾਰ ਦਾ ਵੀ ਔਰ ਪੰਜਾਬ ਸਰਕਾਰ ਦਾ ਵੀ ਲਗਾਤਾਰ ਵਿਰੋਧ ਕਰ ਰਹੀਆਂ ਕਿ ਜਿੰਨਾ ਮੁਆਵਜ਼ਾ ਮਿਲਣਾ ਚਾਹੀਦਾ ਉਸ ਤੋਂ ਕਿਤੇ ਘੱਟ ਮਿਲ ਰਿਹਾ।
ਜੀ।
ਖੈਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਕਿਉਂਕਿ ਪੰਜਾਬ ਸਰਕਾਰ ਵੀ ਲਗਾਤਾਰ ਇਹ ਗੱਲ ਕਹਿ ਰਹੀ ਹੈ ਕਿ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਪ੍ਰਧਾਨ ਮੰਤਰੀ ਐਲਾਨ ਕਰਕੇ ਗਏ ਸੀ ਰਾਹਤ ਦਾ, ਉਹ ਸੋਲਾਂ ਸੌ ਕਰੋੜ ਰੁਪਇਆ ਵੀ ਅੱਜ ਤੱਕ ਮਿਲਿਆ ਨਹੀਂ।
ਜੀ।
ਉਹਦੇ ਬਾਰੇ ਵੀ ਕਿੰਤੂ ਪਰੰਤੂ ਹੈ। ਹਮੇਸ਼ਾ ਹੀ ਜਿਹੜਾ ਭਾਜਪਾ ਦੇ ਆਗੂ ਹੈਗੇ ਆ ਕੇ ਕਹਿੰਦੇ ਆ ਜੀ ਅਸੀਂ ਹੜ੍ਹ ਦੀ ਮੁਸੀਬਤ 'ਚ ਪੰਜਾਬ ਦੇ ਨਾਲ ਖੜ੍ਹੇ ਹਾਂ। ਹੁਣ ਪੰਜਾਬ ਦੇ ਨਾਲ ਖੜ੍ਹਨ ਦੀ ਗੱਲ ਤਾਂ ਤਾਂ ਹੈ ਨਾ ਜੇ ਮੁਆਵਜ਼ਾ ਮਿਲੇ। ਸੋ ਇੱਕ ਪਾਸੇ ਪੰਜਾਬ ਸਰਕਾਰ ਦਾ ਜੀ ਹੈ ਜੀ,
ਉਹ ਤਾਂ ਕਹਿੰਦੇ ਸਿੱਧਾ ਹੀ ਖਾਤਿਆਂ 'ਚ ਪਾ ਦੇਣਾ ਜੀ ਕਹਿੰਦੇ। ਉਹ ਤਾਂ ਕਹਿੰਦੇ ਕੇਂਦਰ ਨੇ ਸਿੱਧਾ ਹੀ ਕਿਸਾਨਾਂ ਦੇ ਖਾਤਿਆਂ 'ਚ ਪਾ ਦੇਣਾ।
ਉਹ ਜਦੋਂ ਖਾਤਿਆਂ 'ਚ ਪਏਗਾ ਦੇਖੀ ਜਾਏਗੀ। ਅਜੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਇਹੀ ਗੱਲ ਕਹਿੰਦੇ ਆ ਕਿ ਖਾਤਿਆਂ 'ਚ ਤਾਂ ਜਿਹੜਾ ਪਿਆ ਪਿਆ, ਉਹ ਕਹਿੰਦੇ ਇਹਨਾਂ ਨੇ ਤਾਂ ਜਿਹੜੀਆਂ ਵੱਡੀਆਂ ਸੜਕਾਂ ਬਣ ਰਹੀਆਂ ਨਾ ਟਿਵਾਣਾ ਜੀ, ਉਹਨਾਂ ਸੜਕਾਂ ਲਈ ਕਹਿੰਦੇ ਪੈਸਾ ਦਿੱਤਾ, ਕਹਿੰਦੇ ਸੜਕਾਂ ਦਾ ਜ਼ਿਆਦਾ ਫਿਕਰ ਹੈ ਤੇ ਲੋਕਾਂ ਦੇ ਪੇਟ ਦਾ, ਲੋਕਾਂ ਦੀਆਂ ਮੁਸੀਬਤਾਂ ਦਾ ਉਹਨਾਂ ਦਾ ਕੋਈ ਫਿਕਰ ਨਹੀਂ।
ਜੀ ਹੂੰ ਜੀ।
ਲਗਾਤਾਰ ਜਿਹੜੀ ਪੰਜਾਬ ਸਰਕਾਰ ਗੁਹਾਰ ਲਾ ਰਹੀ ਹੈ, ਮੰਗ ਕਰ ਰਹੀ ਹੈ ਕਿ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਤਾਂ ਕਿ ਅਸੀਂ ਅੱਗੇ ਲੋਕਾਂ ਨੂੰ ਮੁਹੱਈਆ ਕਰ ਸਕੀਏ, ਇਸ ਸੰਕਟ ਚੋਂ ਕੱਢਿਆ ਜਾ ਸਕੇ।
ਜੀ ਬਿਲਕੁਲ
ਜਿਹੜਾ ਕੇਂਦਰ ਤੇ ਪੰਜਾਬ ਦਾ ਇਸ ਕਦਰ ਟਕਰਾਅ ਬਣਦਾ ਨਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਮੁਸੀਬਤ ਬਣਿਆ ਪੰਜਾਬੀਆਂ ਲਈ। ਜੀ
ਜੀ ਬਿਲਕੁਲ ਬਿਲਕੁਲ।
ਜੀ, ਜਿਵੇਂ ਕਿ ਤੁਸੀਂ ਕਿਹਾ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਟਕਰਾਅ ਬਣਿਆ ਵਾ ਤੇ ਇਸ ਦੀ ਇਸ ਮੁਸੀਬਤ 'ਚ ਆਮ ਲੋਕ ਪਿਸ ਰਹੇ ਨੇ, ਖਾਸ ਕਰਕੇ ਹੁਣ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹ ਇਸ 'ਚ ਫਸੇ ਹੋਏ ਨੇ। ਕੇਂਦਰ ਤੇ ਪੰਜਾਬ ਸਰਕਾਰ ਆਪਸ 'ਚ ਕਹਿ ਰਹੇ ਆ ਕਿ ਤੁਸੀਂ ਦਿਓ, ਤੁਸੀਂ ਦਿਓ, ਤੁਸੀਂ ਦਿਓ, ਤੁਸੀਂ ਦਿਓ, ਪਰ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ। ਹਾਲਾਂਕਿ ਆਮ ਲੋਕ, ਪੰਜਾਬ ਦੇ ਆਮ ਲੋਕ, ਹਰਿਆਣਾ ਦੇ ਵੀ ਆਮ ਲੋਕ ਉਹਨਾਂ ਦੀ ਬਹੁਤ ਮਦਦ ਕਰ ਰਹੇ ਨੇ ਤੇ ਉਹਨਾਂ ਨੂੰ ਉਹਨਾਂ ਲਈ ਡੀਜ਼ਲ ਮੁਹੱਈਆ ਕਰਵਾ ਰਹੇ ਨੇ, ਉਹਨਾਂ ਨੂੰ ਕਣਕ ਵਗੈਰਾ ਗਾਹਾਂ ਦੀ ਫਸਲ ਲਈ ਦੇ ਰਹੇ ਨੇ, ਪਰ ਜਦੋਂ ਤੱਕ ਸਰਕਾਰ ਉਹਨਾਂ ਦੀ ਮਦਦ ਨਹੀਂ ਕਰਦੀ ਉਹ ਪੂਰੀ ਤਰ੍ਹਾਂ ਮੁਸੀਬਤ ਚੋਂ ਨਿਕਲ ਨਹੀਂ ਸਕਦੇ। ਇਸੇ ਦੌਰਾਨ ਜ਼ਿਮਨੀ ਚੋਣ ਤੇ ਵੀ ਚਰਚਾ ਚੱਲ ਰਹੀ ਹੈ ਜੀ, ਤਰਨਤਾਰਨ ਜ਼ਿਮਨੀ ਚੋਣ ਹੈ ਜੀ, ਇਸ ਨੂੰ ਲੈ ਕੇ ਸਿਆਸੀ ਪਾਰਾ ਵਧਿਆ ਹੋਇਆ ਹੈ ਤੇ ਸ਼੍ਰੋਮਣੀ akalidal ਵੱਲੋਂ ਮੁੱਖ ਚੋਣ ਕਮਿਸ਼ਨ ਨਾਲ ਮੁਲਾਕਾਤ ਕੀਤੀ ਗਈ ਹੈ।
ਜੀ ਜੀ
ਸ਼੍ਰੋਮਣੀ akalidal ਦੇ ਬੁਲਾਰੇ ਨੇ ਅਰਸ਼ਦੀਪ ਕਲੇਰ, ਉਹਨਾਂ ਮੀਟਿੰਗ ਤੋਂ ਬਾਅਦ ਕਿਹਾ ਕਿ ਤਰਨਤਾਰਨ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ ਹੋ ਰਿਹਾ ਹੈ।
ਬਿਲਕੁਲ ਟੋਣਾ ਜੀ, ਅਹਿਮ ਸਵਾਲ ਹੈ। ਜੇ ਦੇਖਿਆ ਜਾਵੇ ਪੋਲੀਟੀਕਲ ਤੌਰ ਤੇ, ਆਪਾਂ ਦੇਖੋ ਜਿੱਦਾਂ ਹੜ੍ਹਾਂ ਦੀ ਗੱਲ ਕੀਤੀ ਹੈ, ਉਹ ਵੀ ਆਪਣੇ 'ਚ ਵੱਡਾ ਦੁਖਾਂਤ ਹੈ।
ਜੀ
ਪੰਜਾਬੀਆਂ ਦੀ ਨਜ਼ਰਾਂ ਕਿੰਨਾ ਕੇਂਦਰ ਦਿੰਦਾ ਨਹੀਂ ਦਿੰਦਾ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਤਾਂ ਹੈ ਹੀ ਹੈ। ਪਰ ਜੇ ਪੋਲੀਟੀਕਲ ਤੌਰ ਤੇ ਆਪਾਂ ਗੱਲ ਕਰੀਏ, ਇਸ ਵੇਲੇ ਵੱਡਾ ਸਵਾਲ ਜਿਹੜਾ ਇਹੀ ਬਣਿਆ ਹੋਇਆ ਕਿ ਤਰਨਤਾਰਨ ਦੀ ਚੋਣ ਹੈ, ਤਰਨਤਾਰਨ ਜਾਣੀ ਮਝੈਲ ਕਿਸ ਦੇ ਹੱਕ 'ਚ ਭੁਗਤਦੇ ਆ।
ਜੀ
ਹੁਣ ਉੱਥੇ ਸਾਰੀਆਂ ਪਾਰਟੀਆਂ, ਆਪਾਂ congress ਦੀ ਗੱਲ ਕਰੀਏ, congress ਵੀ ਮੈਦਾਨ 'ਚ ਹੈ, ਆਪ ਵਾਲੇ ਤਾਂ ਹਨ ਹੀ ਹਨ, ਭਾਜਪਾ ਵੀ ਹੈ, ਇਸੇ ਤਰੀਕੇ ਦੇ ਨਾਲ ਸ਼੍ਰੋਮਣੀ akalidal ਵੀ ਹੈ।
ਜੀ ਜੀ ਜੀ
ਪਰ ਬਹੁਤ ਦਿਲਚਸਪ ਸਥਿਤੀ ਇਸ ਕਰਕੇ ਬਣੀ ਵੀ ਹੈ ਕਿ ਜਿੱਦਾਂ ਦੇ ਉੱਥੇ ਹਾਲਾਤ ਬਣ ਰਹੇ ਆ, ਇੱਕ ਪਾਸੇ ਜਿਹੜੀਆਂ ਪੰਥਕ ਧਿਰਾਂ ਉਹ ਆਪਣੇ ਆਪਣੇ ਤੌਰ ਤੇ ਦਾਅਵੇਦਾਰੀਆਂ ਕਰ ਰਹੀਆਂ। akalidal ਜਿਸ ਦਾ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਨੇ ਅੱਜ ਬਿਲਕੁਲ ਚੋਣ ਕਮਿਸ਼ਨ ਨੂੰ ਮਿਲ ਕੇ ਸ਼ਿਕਾਇਤ ਕੀਤੀ ਹੈ।
ਜੀ ਜੀ
ਸ਼ਿਕਾਇਤ ਕੀ ਕੀਤੀ ਹੈ? ਇਸੇ ਗੱਲ ਨੂੰ ਲੈ ਕੇ ਕਿ ਕਿਸ ਤਰ੍ਹਾਂ ਜਿਹੜਾ ਹੈ ਜੀ ਉੱਥੇ ਅਫਸਰਾਂ ਨੂੰ ਦੌਕੇ ਮਾਰੇ ਜਾ ਰਹੇ ਆ, ਸਾਡੇ ਕਹਿੰਦੇ ਜਿਹੜੇ ਵਰਕਰ ਹੈ, ਸਾਡੇ ਆਗੂ ਹੈ, ਉਹਨਾਂ ਨੂੰ ਦੌਕੇ ਮਾਰੇ ਜਾ ਰਹੇ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਯਾਨੀ ਸਰਕਾਰੀ ਤੰਤਰ ਵਰਤ ਕੇ ਉਹ ਕਹਿੰਦੇ akalidal ਦੇ ਜਿਹੜੇ ਹਮਾਇਤੀ ਆ ਉਹਨਾਂ ਨੂੰ ਦਬਾਇਆ ਜਾ ਰਿਹਾ।
ਜੀ ਬਿਲਕੁਲ ਜੀ।
ਇਹ ਤਾਂ ਗੱਲ ਹੈਗੀ ਹਾਕਮ ਧਿਰ ਦੀ, ਪਰ ਦੂਜੇ ਪਾਸੇ ਗੱਲ ਇੱਥੇ ਨਹੀਂ ਖੜੀ ਹੁੰਦੀ ਨਾ, ਦੂਜੇ ਪਾਸੇ ਪੰਥਕ ਧਿਰਾਂ ਦੀ ਕੀ ਸਥਿਤੀ ਬਣੀ ਹੈ। ਭਈ ਅੰਮ੍ਰਿਤਪਾਲ ਦੀ ਪਾਰਟੀ ਨੇ ਜਿਹੜਾ ਉਮੀਦਵਾਰ ਖੜਾ ਕੀਤਾ, ਉਸ ਨੂੰ ਹੁਣ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਨਵਾਂ akalidal ਉੱਠਿਆ, ਉਹਨਾਂ ਦੀ ਹਮਾਇਤ ਹੈ।
ਹੂੰ ਹੂੰ ਜੀ ਜੀ
ਇਸ ਤਰ੍ਹਾਂ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਸਿਮਰਨਜੀਤ ਸਿੰਘ ਮਾਨ, akalidal ਅੰਮ੍ਰਿਤਸਰ, ਉਹਨਾਂ ਨੇ ਵੀ ਹਮਾਇਤ ਦਿੱਤੀ ਹੈ।
ਜੀ ਜੀ
ਹੁਣ ਦੇਖਿਆ ਜਾਏ ਤਾਂ ਤਿੰਨ ਚਾਰ ਵੱਡੀਆਂ ਧਿਰਾਂ ਜਿਹੜੀਆਂ ਪੰਥਕ ਤੌਰ ਤੇ ਦਾਅਵੇਦਾਰੀਆਂ ਕਰਦੀਆਂ, ਜਿਨ੍ਹਾਂ 'ਚ ਗਿਆਨੀ ਹਰਪ੍ਰੀਤ ਸਿੰਘ ਨੇ, ਸਿਮਰਨਜੀਤ ਸਿੰਘ ਮਾਨ ਹੈ ਤੇ ਭਾਈ ਅੰਮ੍ਰਿਤਪਾਲ, ਉਹ ਇੱਕ ਪਲੇਟਫਾਰਮ ਤੇ ਆ ਗਏ ਆ।
ਜੀ ਜੀ
ਤੇ ਦੂਜੇ ਪਾਸੇ ਜਿਹੜੀਆਂ ਬਾਕੀ ਦੀਆਂ ਪੋਲੀਟੀਕਲ ਧਿਰਾਂ ਹੈਗੀਆਂ, ਉਹਨਾਂ ਦੀਆਂ ਵੋਟਾਂ ਵੰਡੀਆਂ ਹੋਈਆਂ।
ਜੀ
ਖੈਰ ਜਿਵੇਂ ਜਿਵੇਂ ਨਜ਼ਦੀਕ ਆਏਗੀ ਸਥਿਤੀ ਤਾਂ ਸਪਸ਼ਟ ਹੋਏਗੀ, ਪਰ ਜੋ ਇਸ ਵੇਲੇ ਹਾਲਾਤ ਬਣਦੇ ਨਜ਼ਰ ਆ ਰਹੇ ਆ, ਕੁਝ ਇਹ ਵੀ ਕਿਹਾ ਜਾ ਰਿਹਾ ਕਿ ਦੇਖੋ ਜਿਹੜੀ ਸਥਿਤੀ ਇਸ ਵੇਲੇ ਉਭਾਰ ਆ ਰਿਹਾ, ਉਹ ਆ ਰਿਹਾ ਆਪ ਦੀ ਗੱਲ ਕਰ ਲਈਏ, ਭਾਈ ਅੰਮ੍ਰਿਤਪਾਲ ਦਾ ਉਮੀਦਵਾਰ ਆ ਉਹਨਾਂ ਦੀ ਗੱਲ ਕਰ ਲਈਏ, ਇਸੇ ਤਰੀਕੇ ਦੇ ਨਾਲ congress, ਜਾਣੀ ਤਿੰਨ ਧਿਰਾਂ ਤਾਂ ਇਸ ਵੇਲੇ ਮੁਕਾਬਲੇ 'ਚ, ਜਿਹਦੇ 'ਚ congress ਲਈ ਵੀ ਇੱਕ ਵੱਡੀ ਮੁਸੀਬਤ ਬਣਦੀ ਨਜ਼ਰ ਆ ਰਹੀ ਹੈ।
ਜੀ ਜੀ
ਮੈਂ ਇਸ ਕਰਕੇ ਵੀ ਇਹ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਅੱਜ ਜਦੋਂ congress ਦੇ ਪ੍ਰਧਾਨ rajawarring, ਉਹਨਾਂ ਨੇ ਸਵਾਲ ਕੀਤਾ ਕਿ ਜੀ ਜਿਹੜਾ ਇਸ ਵੇਲੇ punjab ਹੈ, ਰਾਜਸੀ ਧਿਰਾਂ, ਉਹਨਾਂ ਨੇ ਫੈਸਲਾ ਕਰਨਾ ਕਿ ਅਸੀਂ ਖਾਲਿਸਤਾਨ ਦੇ ਪੱਖ ਦੀ ਗੱਲ ਕਰਨੀ ਹੈ ਜਾਂ ਹਿੰਦੁਸਤਾਨ 'ਚ ਰਹਿਣਾ।
ਜੀ ਜੀ
ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ, ਸਾਰੇ ਹਿੰਦੁਸਤਾਨੀ ਹੈ, ਇਹ ਤਾਂ ਕੋਈ ਸਵਾਲ ਹੀ ਨਹੀਂ ਬਣਦਾ।
ਜੀ ਬਿਲਕੁਲ
ਪਰ ਇਸ ਗੱਲ ਦੇ ਨਾਲ ਕੀ ਇੱਕ ਨਵੀਂ ਕਿਸਮ ਦਾ ਵਿਵਾਦ ਉਸ ਹਲਕੇ 'ਚ ਖੜਾ ਹੋ ਗਿਆ। ਪੰਥਕ ਧਿਰਾਂ congress ਦੇ ਸਵਾਲ ਲੈ ਰਹੀਆਂ ਕਿ ਦੇਖੋ ਜੀ ਚੁਰਾਸੀ ਦੇ ਕਤਲੇਆਮ ਲਈ ਕੌਣ ਜ਼ਿੰਮੇਵਾਰ ਹੈ, ਕਹਿੰਦੇ congress.
ਜੀ
ਇੱਦਾਂ ਹੀ ਉਹ ਕਹਿ ਰਿਹਾ ਦਰਬਾਰ ਸਾਹਿਬ ਦੇ ਹਮਲੇ ਲਈ ਕਿਹੜੀ ਧਿਰ ਜ਼ਿੰਮੇਵਾਰ ਹੈ, congress.
ਜੀ।
ਸੋ ਇਹ ਲੱਗਦਾ ਕਿ congress ਨੂੰ ਵੀ ਮੁਕਾਬਲੇ 'ਚ ਰਹਿਣ ਲਈ ਇੱਕ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਨਜ਼ਰ ਆ ਰਿਹਾ।
ਜੀ
ਹਾਲਾਂਕਿ ਜੇ ਸ਼ੁਰੂਆਤੀ ਦੌਰ ਹੈ, ਦਾਅਵੇ ਤਾਂ ਭਾਜਪਾ ਵੀ ਬੜੀ ਕਰ ਰਹੀ ਹੈ, ਪਰ ਭਾਜਪਾ ਦੀ ਵੀ ਸਥਿਤੀ ਇਸ ਵੇਲੇ ਦੇ ਉੱਤੇ ਬਹੁਤ ਹੀ ਜ਼ਿਆਦਾ ਦਾਅਵੇਦਾਰੀਆਂ ਦਾ ਦੇਖੋ ਹਰ ਇੱਕ ਨੂੰ ਅਧਿਕਾਰ ਆ, ਜਦ ਤੱਕ ਨਤੀਜੇ ਨਹੀਂ ਆਉਂਦੇ।
ਬਿਲਕੁਲ ਜੀ
ਆਪਾਂ ਜਰਨਲਿਸਟਾਂ ਦਰਸ਼ਕਾਂ ਨਾਲ ਗੱਲ ਜ਼ਰੂਰ ਸਾਂਝੀ ਕਰ ਸਕਦੇ ਹਾਂ ਕਿ ਜਦ ਤੱਕ ਨਤੀਜਾ ਨਹੀਂ ਆਉਂਦਾ ਦਾਅਵੇਦਾਰੀਆਂ ਤਾਂ ਬਣੀਆਂ ਰਹਿਣਗੀਆਂ।
ਜੀ ਜੀ
ਪਰ ਇਸ ਵੇਲੇ ਉੱਥੇ ਕਾਫੀ ਜ਼ਿਆਦਾ ਘਮਸਾਨ ਪਿਆ ਹੋਇਆ ਤਰਨਤਾਰਨ ਦੇ ਅੰਦਰ।
ਜੀ
ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਆਪ ਤਾਂ ਦੇਖੋ ਹਾਕਮ ਧਿਰ ਹੈ, ਮੁਕਾਬਲੇ 'ਚ ਉਸਨੇ ਰਹਿਣਾ ਹੀ ਰਹਿਣਾ।
ਜੀ
ਭਾਈ ਅੰਮ੍ਰਿਤਪਾਲ ਉਹ ਲੋਕਾਂ ਨੂੰ ਭਾਵੁਕ ਤੌਰ ਤੇ ਵੀ ਪੰਥਕ ਵੋਟ ਦੇ ਤੌਰ ਤੇ ਵੀ ਨਾਲ ਜੋੜਨ ਦਾ ਉਪਰਾਲਾ ਕਰ ਰਿਹਾ, ਉਹ ਵੀ ਇੱਕ ਵੱਡਾ ਉਭਾਰ ਹੁੰਦਾ ਨਜ਼ਰ ਆ ਰਿਹਾ।
ਜੀ
ਦੂਜੇ ਪਾਸੇ congress ਜਿਹੜੀ ਕਹਿ ਰਹੀ ਹੈ ਕਿ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਆਉਣਾ ਹੀ ਅਸੀਂ ਆ। ਸੋ ਤਿੰਨਾਂ ਧਿਰਾਂ 'ਚੋਂ ਕਿੰਨਾ ਟੱਕਰਾਂ ਦੇ ਵਿੱਚ ਕੌਣ ਦੋ ਧਿਰਾਂ ਉੱਪਰ ਆਉਂਦੀਆਂ, ਆਉਣ ਵਾਲੇ ਥੋੜ੍ਹੇ ਦਿਨਾਂ 'ਚ ਸਥਿਤੀ ਸਪਸ਼ਟ ਹੋਣ ਜਾ ਰਹੀ ਹੈ। ਪਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਤਰਨਤਾਰਨ ਦੀ ਚੋਣ punjab ਦਾ ਕਿਤੇ ਥੋੜ੍ਹਾ ਬਹੁਤਾ ਸਤਾਈ ਦੀਆਂ ਚੋਣਾਂ ਲਈ ਨਕਸ਼ਾ ਜ਼ਰੂਰ ਜਿਹੜਾ ਹੈਗਾ ਸਾਹਮਣੇ ਰੱਖ ਦੇਗੀ ਪੰਜਾਬੀਆਂ ਅੱਗੇ ਕਿ ਸਤਾਈ ਦੀ ਵਿਧਾਨ ਸਭਾ ਦੀ ਚੋਣ 'ਚ ਕੀ ਹੋ ਸਕਦਾ ਹੈ।
ਬਿਲਕੁਲ ਜੀ ਜੀ ਬਿਲਕੁਲ ਸਿੱਧੂ ਸਾਹਿਬ, ਜਿਵੇਂ ਕਿ ਇਹਨੂੰ ਪੰਥਕ ਸੀਟ ਵੀ ਮੰਨਿਆ ਜਾਂਦਾ ਹੈ, ਸ਼੍ਰੋਮਣੀ akalidal ਦਾ ਇਸ ਸੀਟ ਤੇ ਬਹੁਤ ਜ਼ੋਰ ਰਿਹਾ ਤੇ ਇਸੇ ਦੌਰਾਨ rajawarring ਦਾ ਅਜਿਹਾ ਬਿਆਨ ਆਉਣਾ ਤੇ ਤਿੰਨ ਪੰਥਕ ਜਥੇਬੰਦੀਆਂ ਜਿਵੇਂ ਕਿ ਤੁਸੀਂ ਕਿਹਾ ਉਹ ਇਕੱਠੀਆਂ ਹੋ ਗਈਆਂ, ਤੇ ਜਿਹੜੀਆਂ ਵੱਡੀਆਂ ਸਿਆਸੀ ਧਿਰਾਂ, congress ਵਰਗੀ ਵੱਡੀ ਸਿਆਸੀ ਧਿਰ ਉਹ ਵੀ ਉਹਨਾਂ ਨੂੰ ਨੋਟਿਸ ਕਰ ਰਹੀ ਹੈ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਤੇ ਉਹਨਾਂ ਦੇ ਉਮੀਦਵਾਰ ਬਾਰੇ ਬਿਆਨ ਦੇ ਰਹੀ ਹੈ, ਉਸ ਬਾਰੇ ਕੀ ਦੇਣਾ ਹੈ ਕਿ ਇਹਨੂੰ ਜ਼ਿਆਦਾਤਰ ਧਾਰਮਿਕ ਪੱਖ ਤੋਂ ਵੀ ਲਿਆ ਜਾ ਰਿਹਾ ਹੈ?
ਜੀ, ਬਹੁਤ ਅਹਿਮ ਸਵਾਲ ਹੈ, ਬਹੁਤ ਟਿਵਾਣਾ ਜੀ, thank you very much, ਬਹੁਤ ਦਿਲਚਸਪ ਸਵਾਲ ਆ ਤੁਸੀਂ।
ਜੀ।
ਦੇਖੋ ਇਸ ਵੇਲੇ ਜਿਹੜੀ ਸਥਿਤੀ ਬਣੀ ਵੀ ਹੈ ਤਰਨਤਾਰਨ ਦੀ ਚੋਣ, ਮੈਨੂੰ ਲੱਗਦਾ ਇਹ ਹੈ ਕਿ ਦੇਖੋ ਅਗਲੇ ਦਿਨਾਂ 'ਚ ਦਰਸ਼ਕ ਵੀ ਇਸ ਗੱਲ ਬਾਰੇ ਟਿੱਪਣੀ ਕਰਨਗੇ ਜਦੋਂ ਮੌਕਾ ਆਏਗਾ।
ਜੀ
ਅਗਲੇ ਦਿਨਾਂ 'ਚ ਉੱਥੇ ਪੰਥਕ ਮੁੱਦਿਆਂ 'ਚ ਹੀ ਉਭਾਰ ਆਉਂਦਾ ਨਜ਼ਰ ਆ ਰਿਹਾ।
ਜੀ
ਕਿਸ ਕਦਰ ਦੇਖੋ ਆਪ ਵਾਲੇ ਆਪਣੇ ਤਰੀਕੇ ਨਾਲ, ਉਹਨਾਂ ਆਪ ਨੇ ਜਿਹੜਾ ਆਪਾਂ ਉਮੀਦਵਾਰ ਦੀ ਗੱਲ ਕਰ ਲਈਏ, ਜਿਹੜਾ ਆਪ ਦਾ ਉਮੀਦਵਾਰ ਹੈਗਾ ਸੰਧੂ, ਉਹ ਉਮੀਦਵਾਰ ਆਇਆ akalidal ਦੇ ਪਿਛੋਕੜ ਚੋਂ, ਜਣੀ ਦੋ ਤਿੰਨ ਵਾਰੀ ਜਿੱਤ ਚੁੱਕੇ, ਆਪਣੇ ਤੌਰ ਤੇ ਜਿੱਤੇ ਆ, akalidal ਤੋਂ ਜਿੱਤੇ ਆ, ਫਿਰ ਪਿਛਲੀ ਵਾਰੀ ਆਪ ਕੋਲੋਂ ਹਾਰੇ ਵੀ ਹੈ।
ਜੀ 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 ਜੀ।
ਪਰ ਹੁਣ ਜੇ ਦੇਖਿਆ ਜਾਵੇ ਉਹਦਾ ਪਿਛੋਕੜ ਕੀ ਹੈ? ਉਹਦਾ ਪਿਛੋਕੜ ਵੀ ਇਹ ਹੈ ਕਿ ਪੰਥਕ ਵੋਟ ਲੈ ਕੇ ਹੀ ਜਿੱਤਦੇ ਰਹੇ ਹੈ, ਪੰਥਕ ਧਿਰ ਦੇ ਤੌਰ ਤੇ ਹੀ ਰਹੇ ਆ, akalidal ਚ ਰਹੇ ਆ।
ਬਿਲਕੁਲ। ਠੀਕ।
ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰ ਲਈਏ, ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਲਈਏ, ਤੇ ਇੱਦਾਂ ਭਾਈ ਅੰਮ੍ਰਿਤਪਾਲ ਦੀ ਗੱਲ ਤਾਂ ਹੈ ਹੀ ਹੈ, ਉਹ ਹੈ ਹੀ ਪੰਥਕ ਧਿਰਾਂ।
ਜੀ,
ਹੁਣ ਰਹੀ ਗੱਲ congress ਦੀ, ਮੈਂ ਬਹੁਤ ਅਹਿਮ ਤੇ ਦਿਲਚਸਪ ਸਵਾਲ ਤੁਹਾਡਾ ਇਸ ਕਰਕੇ ਵੀ ਗਿਣਿਆ ਕਿਉਂਕਿ congress ਨੇ ਕਿਉਂ ਟਾਰਗੇਟ ਕੀਤਾ ਭਾਈ ਅੰਮ੍ਰਿਤਪਾਲ ਨੂੰ।
ਬਿਲਕੁਲ। ਜੀ
ਕਿਧਰੇ ਲੱਗਦਾ ਇਹ ਕਿ ਭਾਈ ਅੰਮ੍ਰਿਤਪਾਲ ਦਾ ਜਿਹੜਾ ਉਮੀਦਵਾਰ ਹੈ ਉਹਦੇ ਚ ਆਉਣ ਵਾਲੇ ਦਿਨਾਂ 'ਚ ਉਭਾਰ ਆਉਂਦਾ ਨਜ਼ਰ ਆ ਰਿਹਾ। ਬਹੁਤ ਦਿਲਚਸਪ ਸਥਿਤੀ ਬਣ ਰਹੀ ਹੈ।
ਬਿਲਕੁਲ ਜੀ।
ਜਿਹੜਾ congress ਨੇ ਐਵੇਂ ਨਹੀਂ, ਐਵੇਂ ਇੱਕ punjabi 'ਚ ਕਹਾਵਤ ਬੜੀ ਪਿਆਰੀ ਹੈ, ਕਹਿੰਦੇ ਮਰਦਾ ਅੱਕ ਚੱਲਦਾ, ਤੇ ਉਹਨਾਂ ਨੇ ਜੇ ਮਾਮਲਾ ਛੇੜਿਆ ਤਾਂ ਸੋਚ ਸਮਝ ਕੇ ਛੇੜਿਆ ਹੋਵੇਗਾ, ਕਿਉਂਕਿ ਬੜਾ ਟੇਢੀ ਕਿਸਮ ਦਾ ਮਾਹੌਲ ਉੱਥੇ ਬਣਦਾ ਜਾ ਰਿਹਾ। ਪਹਿਲਾਂ ਤਾਂ ਅੰਮ੍ਰਿਤਪਾਲ ਉੱਥੇ ਪਾਰਲੀਮੈਂਟ ਦੇ 'ਚ ਅਗਵਾਈ ਕਰ ਰਿਹਾ, ਤੇ ਅੰਦਰ ਬੈਠਿਆ ਕੋਈ ਗੱਲ ਨਹੀਂ, ਵੋਟ ਤਾਂ ਲੋਕਾਂ ਨੇ ਪਾਉਣੀ ਹੈ, ਲੋਕ ਤਾਂ ਸਾਰੇ ਉਹੀ ਬਾਹਰ ਆ, ਇਕੱਲਾ ਅੰਮ੍ਰਿਤਪਾਲ ਹੀ ਅੰਦਰ ਗਿਆ ਨਾ, ਵੋਟ ਪਾਉਣ ਵਾਲੇ ਤਾਂ ਹੁਣ ਵੀ ਉੱਥੇ ਤਰਨਤਾਰਨ ਦੇ ਖਡੂਰ ਸਾਹਿਬ ਦੇ ਹਲਕੇ ਦੇ ਰਹਿਣ ਵਾਲੇ।
ਜੀ, ਬਿਲਕੁਲ, ਜੀ। ਹੂੰ ਜੀ
ਸੋ ਇਹ ਜਿਹੜੀ ਸਥਿਤੀ ਬਣ ਗਈ ਹੈ, ਜੇ ਆਪਾਂ rajawarring ਦੀ ਗੱਲ ਕਰ ਲਈਏ, ਉਹਦੀ ਟਿੱਪਣੀ ਨੂੰ ਆਪਾਂ ਨੂੰ ਬਹੁਤ ਸੰਜੀਦਗੀ ਨਾਲ ਲੈਣ ਦੀ ਲੋੜ ਹੈ।
ਬਿਲਕੁਲ ਜੀ।
rajawarring ਨੇ ਜੇ ਸਵਾਲ ਉਠਾਇਆ, ਐਵੇਂ ਕੋਈ ਪੋਲੀਟੀਕਲ ਪਾਰਟੀ ਦਾ ਨੇਤਾ ਵਿਅੰਗ ਨਹੀਂ ਕਰਦਾ ਜਾਂ ਟਿੱਪਣੀ ਨਹੀਂ ਕਰਦਾ।
ਜੀ।
ਉਹਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਸਥਿਤੀ ਕਿੱਧਰ ਨੂੰ ਮੋੜਾ ਕੱਟ ਸਕਦੀ ਹੈ।
ਜੀ।
ਸੋ ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਇੱਕ ਨਵੀਂ ਕਰਵਟ ਪੰਜਾਬ 'ਚੋਂ ਉੱਭਰਦੀ ਨਜ਼ਰ ਆ ਰਹੀ ਹੈ ਕਿ ਆਖਰ ਕਿਹੜੀਆਂ ਧਿਰਾਂ ਅੱਗੇ ਜਾਂਦੀਆਂ। ਕੁਝ ਲੋਕਾਂ ਦਾ ਹਾਲਾਂਕਿ ਸਮੇਂ ਤੋਂ ਪਹਿਲਾਂ ਦੀਆਂ ਗੱਲਾਂ, ਇਹ ਵੀ ਸਪੈਕੂਲੇਸ਼ਨ ਲੱਗ ਰਹੀਆਂ ਕਿ ਜੀ ਇਹ ਵੀ ਹੋ ਸਕਦਾ ਹੈ ਕਿ ਆਪ ਤੇ ਭਾਈ ਅੰਮ੍ਰਿਤਪਾਲ ਦਾ ਉਮੀਦਵਾਰ ਹੈ, ਉਹਨਾਂ 'ਚ ਹੀ ਟੱਕਰ ਬਣ ਜੇ। ਖੈਰ, ਆਪਾਂ ਇੱਕ ਜ਼ਿੰਮੇਵਾਰ ਜਰਨਲਿਸਟ ਦੇ ਨਾਤੇ ਅੱਜ ਦੀ ਤਰੀਕ 'ਚ ਜਿਹਦੇ ਨਾਮਜ਼ਦਗੀਆਂ ਦਾਖਲ ਹੋ ਰਹੀਆਂ, ਇੱਦਾਂ ਦਾ ਕੋਈ ਨਿਚੋੜ ਕੱਢਣਾ ਬਹੁਤ ਔਖਾ ਹੈ।
ਜੀ ਬਿਲਕੁਲ ਜੀ।
ਪਰ ਹਾਲਾਤ ਇੱਦਾਂ ਦੇ ਬਣੇ ਆ ਕਿ ਉੱਥੇ ਦਾਅਵੇਦਾਰੀਆਂ ਅਜੇ ਬਿਲਕੁਲ ਦਾਅਵੇਦਾਰੀਆਂ ਹੀ ਹੈ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਜ਼ਮੀਨੀ ਧਰਾਤਲ ਕੀ ਕਹਿੰਦੀ ਹੈ।
ਜੀ ਜੀ ਬਿਲਕੁਲ, ਕੁਝ ਨਹੀਂ ਕਿਹਾ ਜਾ ਸਕਦਾ ਜੀ, ਕਈ ਵਾਰ ਮੌਕੇ ਤੇ ਹੀ ਹਾਲਾਤ ਬਿਲਕੁਲ ਵੱਖਰੇ ਹੋ ਜਾਂਦੇ ਨੇ।
ਜੀ ਜੀ
ਧਾਰਮਿਕ ਗੱਲ ਚੱਲ ਰਹੀ ਹੈ, SGPC ਸਿੱਖਾਂ ਦੀ ਸਿਰਮੌਰ ਸੰਸਥਾ, ਉਸ ਦੇ ਵੱਲੋਂ ਤਿੰਨ ਨਵੰਬਰ ਨੂੰ ਵਿਸ਼ੇਸ਼ ਇਜਲਾਸ ਬੁਲਾਇਆ ਜਾ ਰਿਹਾ, ਜਨਰਲ ਇਜਲਾਸ, ਜਿਸ ਵਿੱਚ ਮੈਂਬਰ ਤੇ ਪ੍ਰਧਾਨਾਂ ਦੀ ਚੋਣ ਹੋਵੇਗੀ।
ਟੋਣਾ ਜੀ, ਅੱਜ ਸਾਰੇ ਤੁਸੀਂ ਪੰਥਕ ਮੁੱਦਿਆਂ ਬਾਰੇ ਸਵਾਲ ਲੈ ਰਹੇ ਹੋ।
ਜੀ
ਬਿਲਕੁਲ ਸਹੀ ਕਿਹਾ ਤੁਸੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ 'ਚ ਉਹਨਾਂ ਨੇ ਹੋਰ ਵੀ ਕਈ ਫੈਸਲੇ ਲਏ ਹੈ, ਪਰ ਆਪਾਂ ਜਿਹੜਾ ਦਰਸ਼ਕਾਂ ਨਾਲ ਉਚੇਚੇ ਤੌਰ ਤੇ ਸਾਂਝਾ ਕਰਨਾ ਚਾਹਾਂਗੇ ਉਹ ਹੈ ਕਿ ਤਿੰਨ ਨਵੰਬਰ ਨੂੰ ਜਨਰਲ ਹਾਊਸ ਬੁਲਾ ਲਿਆ ਗਿਆ।
ਜੀ।
ਜਨਰਲ ਹਾਊਸ ਬੁਲਾਇਆ ਕਿਸ ਮੰਤਵ ਲਈ ਹੈ ਕਿ ਪ੍ਰਧਾਨ ਦੀ ਚੋਣ ਪ੍ਰਧਾਨ ਦੀ ਚੋਣ ਹੋਏਗੀ, ਦੂਜੇ ਅਹੁਦੇਦਾਰਾਂ ਦੀ ਚੋਣ ਹੋਏਗੀ।
ਜੀ।
ਸੋ ਇੱਕ ਵੱਡਾ ਘਮਸਾਨ ਪੰਥਕ ਮਾਮਲਿਆਂ 'ਚ ਵੀ ਆਉਣ ਵਾਲੇ ਦਿਨਾਂ 'ਚ ਛਿੜੇਗਾ।
ਜੀ
ਇਸ ਕਰਕੇ ਵੀ ਮੈਂ ਦਿਲਚਸਪ ਕਹਿਣਾ, ਦੇਖੋ ਅਸੀਂ ਦਰਸ਼ਕਾਂ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ, ਇਹ ਉਹ ਚੋਣ ਨਹੀਂ ਹੈ ਜਿਹੜੀ ਚੋਣ ਪਿਛਲੇ ਸਾਲ ਹੋ ਗਈ ਸੀ।
ਜੀ।
ਹੁਣ ਪ੍ਰਸਥਿਤੀਆਂ ਕਿਸ ਕਦਰ ਬਦਲੀਆਂ। ਜਦੋਂ ਪਿਛਲੀ ਚੋਣ ਸੀ ਤਾਂ ਉਦੋਂ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ 'ਚ ਕੋਈ ਵੱਖਰੇ ਤੌਰ ਤੇ akalidal ਨਹੀਂ ਸੀ ਬਣਿਆ, ਨਾ ਹੀ ਇੱਦਾਂ ਹੀ ਅਯਾਲੀ ਹੋਣੀ ਆਏ ਸੀ, ਨਾ ਹੀ ਰਖੜਾ ਸਾਹਿਬ ਆਏ ਸੀ, ਨਾ ਹੀ ਵਡਾਲਾ ਸਾਹਿਬ ਉਹਦੇ ਅਹੁਦੇ ਤੇ ਨਹੀਂ ਸੀ ਆਏ, ਬਿਲਕੁਲ ਅਹੁਦੇ ਤੇ ਨਹੀਂ ਸੀ ਆਏ, ਪਰ akalidal ਨਹੀਂ ਸੀ ਇੱਦਾਂ ਦਾ ਉੱਭਰ ਕੇ ਬਣਿਆ ਜਿਹੜਾ ਇੱਕ ਸਾਲ ਪਹਿਲਾਂ ਦਾ ਆਪਾਂ ਜੇ ਜ਼ਿਕਰ ਕਰੀਏ।
ਜੀ ਬਿਲਕੁਲ, ਵਿਰੋਧੀ ਧਿਰ ਨਹੀਂ ਸੀ ਜੀ, ਬਿਲਕੁਲ
ਬਹੁਤ ਕੁਝ ਉਹ ਤੋਂ ਬਾਅਦ ਵਾਪਰਿਆ ਹੈ। ਕੇਵਲ ਇੰਨੀ ਗੱਲ ਨਹੀਂ, ਦੂਜੇ ਪਾਸੇ ਜਿਸ ਤਰੀਕੇ ਨਾਲ ਹੁਣ ਉੱਥੇ ਆਪਾਂ ਤਰਨਤਾਰਨ ਦੀ ਚੋਣ ਦਾ ਜ਼ਿਕਰ ਕਰਕੇ ਹਟੇ ਹਾਂ, ਸਿਮਰਨਜੀਤ ਸਿੰਘ ਮਾਨ, ਗਿਆਨੀ ਹਰਪ੍ਰੀਤ ਸਿੰਘ ਤੇ ਇੱਦਾਂ ਜਿਹੜੀਆਂ ਦੂਜੀਆਂ ਧਿਰਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੈ, ਉਹ ਸ਼ਾਇਦ ਪਹਿਲਾਂ ਇਸ ਤਰ੍ਹਾਂ ਇਕਜੁੱਟ ਜਾਂ ਇਕੱਠੀਆਂ ਨਹੀਂ ਸੀ ਨਜ਼ਰ ਆ ਰਹੀਆਂ ਜਿਵੇਂ ਹੁਣ ਨਜ਼ਰ ਆ ਰਹੀਆਂ।
ਜੀ
ਸੋ ਇਹ ਚੋਣ ਹਾਲਾਂਕਿ ਅੱਜ ਬੜੇ ਹੌਸਲੇ ਨਾਲ ਜਾਂ ਬੜੇ ਸਹਿਜ ਸੁਭਾਅ ਤਰੀਕੇ ਨਾਲ ਜਿਹੜੇ ਹੁਣ ਪ੍ਰਧਾਨ ਆ, ਮੌਜੂਦਾ ਪ੍ਰਧਾਨ ਹੈ ਧਾਮੀ ਸਾਹਿਬ, ਕਿਸੇ ਨੇ ਆਪਣੇ ਵਰਗੇ ਜਰਨਲਿਸਟ ਨੇ ਦਾਅਵਾ ਕੀਤਾ ਕਿ ਜੀ ਲੱਗਦਾ ਕਿ ਦੂਜੀਆਂ ਧਿਰਾਂ ਵੀ ਕਹਿੰਦੀਆਂ ਕਿ ਦੇਖਾਂਗੇ, ਉਹ ਕਹਿੰਦੇ ਦਾਅਵੇਦਾਰੀਆਂ ਤਾਂ ਕਰਦੇ ਹੁੰਦੇ ਆ ਪਰ ਨਤੀਜਾ ਹੀ ਦੱਸੇਗਾ, ਕਹਿੰਦੇ ਰਿਜ਼ਲਟ ਆਏਗਾ ਤਾਂ ਪਤਾ ਲੱਗੇਗਾ ਕਿਹਦੀ ਦਾਅਵੇਦਾਰੀ ਸਹੀ ਨਿਕਲਦੀ ਹੈ।
ਹੂੰ ਜੀ ਜੀ ਬਿਲਕੁਲ
ਸੋ akalidal ਬਾਰੇ ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਅੱਜ ਦੀ ਸਥਿਤੀ 'ਚ ਵੀ ਮਜ਼ਬੂਤ ਹੈ, ਕਿਉਂਕਿ ਐਸਜੀਪੀਸੀ ਦੇ ਜਿਹੜੇ ਮੈਂਬਰ ਹੈ, ਜਿਹੜਾ ਜਨਰਲ ਹਾਊਸ ਹੈ ਉਹ ਬੁਨਿਆਦੀ ਤੌਰ ਤੇ ਉਹੀ ਜਨਰਲ ਹਾਊਸ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਤੇ ਜਿਹਦੀ ਅਗਵਾਈ ਸ਼੍ਰੋਮਣੀ akalidal ਕਰ ਰਿਹਾ।
ਹੂੰ
ਪਰ ਇੱਕ ਜਿਹੜੀਆਂ ਨਵੀਆਂ ਸਫਾਂ ਉੱਭਰੀਆਂ, ਜਿਸ ਤਰੀਕੇ ਨਾਲ ਆਪਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ, ਇੱਦਾਂ ਹੀ ਜਿਹੜਾ ਵਡਾਲਾ ਸਾਹਿਬ ਹੈ, ਅਯਾਲੀ ਜੀ ਹੈ, ਇੱਦਾਂ ਹੀ ਸਿਮਰਨਜੀਤ ਸਿੰਘ ਮਾਨ ਹੈ, ਤੇ ਇੱਦਾਂ ਹੀ ਜਿਹੜੀ ਕਿ ਦੂਜੀਆਂ ਧਿਰਾਂ ਹੈਗੀਆਂ, ਉਹ ਸਾਰੀਆਂ ਧਿਰਾਂ ਇੱਕ ਪਲੇਟਫਾਰਮ ਤੇ ਆਉਂਦੀਆਂ ਨਜ਼ਰ ਆ ਰਹੀਆਂ।
ਜੀ ਹੂੰ ਹੂੰ ਜੀ ਹੂੰ
ਕਿਤੇ ਜਨਰਲ ਹਾਊਸ ਵੱਡੀ ਚੁਣੌਤੀ ਦਾ ਵਜ੍ਹਾ ਵੀ ਬਣ ਸਕਦਾ ਹੈ ਧਾਮੀ ਸਾਹਿਬ ਲਈ ਤੇ ਸ਼੍ਰੋਮਣੀ akalidal ਲਈ।
ਜੀ
ਸੋ ਜਿਹੜਾ ਤਿੰਨ ਨਵੰਬਰ ਦਾ ਜਨਰਲ ਹਾਊਸ ਹੈ ਉਹ ਪ੍ਰਧਾਨਗੀ ਦਾ ਫੈਸਲਾ ਤਾਂ ਕਰੇਗਾ ਹੀ ਕਰੇਗਾ, ਸ਼ਾਇਦ ਲੱਗਦਾ ਕਿਤੇ ਇਹ ਵੀ ਫੈਸਲਾ ਕਰੇਗਾ ਕਿ ਜਿਹੜੀਆਂ ਦੂਜੀਆਂ ਧਿਰਾਂ ਦੀਆਂ ਦਾਅਵੇਦਾਰੀਆਂ ਸੁਖਬੀਰ ਬਾਦਲ ਉਹਨਾਂ ਦੀ ਅਗਵਾਈ ਤੋਂ ਇਲਾਵਾ ਉਹਨਾਂ 'ਚ ਕਿੰਨਾ ਕੁ ਦਮਖਮ ਹੈ, ਕੀ ਪੰਥਕ ਧਿਰਾਂ ਉਹਨਾਂ ਨਾਲ ਜੁੜਦੀਆਂ ਜਾਂ ਪਹਿਲਾਂ ਦੀ ਤਰ੍ਹਾਂ ਸਿਰਫ ਦਾਅਵੇਦਾਰੀਆਂ ਤੱਕ ਹੀ ਉਹ ਸੀਮਿਤ ਰਹਿ ਜਾਣਗੇ।
ਬਿਲਕੁਲ, ਜੀ ਜੀ ਜੀ
ਜੀ।
ਜੀ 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 ਬਿਲਕੁਲ। ਇਸੇ ਪ੍ਰੈਸ ਕਾਨਫਰੰਸ ਦੌਰਾਨ ਹਰਮਿੰਦਰ ਸਿੰਘ ਧਾਮੀ ਹੋਣਾ ਵੱਲੋਂ ਇੱਕ ਹੋਰ ਵੀ ਕਿਹਾ ਗਿਆ ਕਿ ਉਹ ਰਾਜੋਆਣਾ ਨਾਲ ਮੁਲਾਕਾਤ ਕਰਨਗੇ ਕੱਲ੍ਹ ਨੂੰ ਜੀ।
ਬਿਲਕੁਲ, ਜਿਹੜਾ ਇਹ ਇਸ ਕਰਕੇ ਆਪਣੇ ਆਪ ਚ ਅਹਿਮੀਅਤ ਹੈ। ਦੇਖੋ ਤਿੰਨ ਨਵੰਬਰ ਦਾ ਆਪਾਂ ਜ਼ਿਕਰ ਕੀਤਾ ਹੈ, ਤਿੰਨ ਨਵੰਬਰ ਨੂੰ ਜਿਹੜਾ ਹੈਗਾ ਜਨਰਲ ਹਾਊਸ ਹੋ ਰਿਹਾ, ਉਹ ਐਨ ਉਸ ਤੋਂ ਪਹਿਲਾਂ ਧਾਮੀ ਸਾਹਿਬ ਜਿਹੜਾ ਹੈਗਾ ਜਥੇਦਾਰ ਰਾਜੋਆਣਾ ਨਾਲ ਪਟਿਆਲਾ ਜੇਲ੍ਹ 'ਚ ਮੁਲਾਕਾਤ ਕਰਨ ਆ ਰਿਹਾ।
ਜੀ
ਭਲਕੇ ਮੁਲਾਕਾਤ ਕਰਨੀ ਉਹਨਾਂ ਨੇ ਕੋਈ ਦੂਰ ਦੀ ਗੱਲ ਨਹੀਂ, ਪਰ ਉਹਨਾਂ ਦੀ ਇਹ ਮੁਲਾਕਾਤ ਬੜੀ ਅਹਿਮੀਅਤ ਰੱਖਦੀ ਹੈ।
ਜੀ ਜੀ
ਹਾਲਾਂਕਿ ਮਾਮਲਾ ਤਾਂ ਇਹ ਅੱਜ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਆ ਉਹਨਾਂ ਨੇ ਥੋੜ੍ਹੀ ਗੱਲ ਸਪਸ਼ਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਜਿਹੜੀ ਪੰਦਰਾਂ ਅਕਤੂਬਰ ਡੇਟ ਤੈਅ ਕੀਤੀ ਗਈ ਸੀ ਇਸ ਗੱਲ ਲਈ, ਜਿਹੜਾ ਸੁਪਰੀਮ ਕੋਰਟ ਨੇ ਕਿਹਾ ਸੀਗਾ, ਕੇਂਦਰ ਨੂੰ ਹਦਾਇਤ ਕੀਤੀ ਸੀ ਕਿ ਭਾਈ ਰਾਜੋਆਣਾ ਦੀ ਫਾਂਸੀ ਦੇ ਮਾਮਲੇ 'ਚ ਕੇਂਦਰ ਕੀ ਵਤੀਰਾ ਧਾਰਨ ਕਰਦਾ ਹੈ, ਕੀ ਸਥਿਤੀ ਬਣਦੀ ਹੈ, ਸਾਨੂੰ ਪੰਦਰਾਂ ਅਕਤੂਬਰ ਤੱਕ ਜਾਣਕਾਰੀ ਦਿਓ।
ਜੀ ਜੀ।
ਤੇ ਹੁਣ ਧਾਮੀ ਸਾਹਿਬ ਕਹਿੰਦੇ ਆ ਕਿ ਮੇਰੀ ਜਾਣਕਾਰੀ ਮੁਤਾਬਕ ਜਿਹੜਾ ਹੈਗਾ ਪੰਦਰਾਂ ਅਕਤੂਬਰ ਤੱਕ ਲੱਗਦਾ ਹੈ ਕਿ ਗੱਲ ਅੱਗੇ ਪਏਗੀ, ਕੋਈ ਜਾਣਕਾਰੀ ਕੇਂਦਰ ਨੇ ਦੇਣੀ ਨਹੀਂ, ਦੇ ਨਹੀਂ ਰਿਹਾ, ਉਹਨਾਂ ਦਾ ਇੱਕ ਇਨਫੋਰਮੇਸ਼ਨ ਹੈ।
ਜੀ।
ਸੋ ਪੰਦਰਾਂ ਅਕਤੂਬਰ ਤੱਕ ਨਿਕਲ ਜਾਏਗੀ। ਪਰ ਇਹਦੇ ਨਾਲ ਨਾਲ ਜਿੱਥੇ ਸਥਿਤੀ ਹੈਗੀ ਹੈ, ਧਾਮੀ ਸਾਹਿਬ ਤੇ ਹੋਰ ਐਸਜੀਪੀਸੀ ਦੇ ਮੈਂਬਰ ਸੀ ਆਗੂ ਵੀ ਜਾ ਰਹੇ ਆ, ਕਿਧਰੇ ਇਹ ਵੀ ਵਿਚਾਰ ਵਟਾਂਦਰਾ ਹੋਏਗਾ ਕਿ ਇਹ ਸਥਿਤੀ ਦੇ ਵਿੱਚ ਜਥੇਦਾਰ ਰਾਜੋਆਣਾ ਦਾ ਕੀ ਕਹਿਣਾ, ਉਹ ਕੀ ਫੈਸਲਾ ਲੈਂਦੇ ਆ, ਉਹ ਬੜੀ ਅਹਿਮੀਅਤ ਹੋਏਗੀ।
ਜੀ, ਬਿਲਕੁਲ,
ਦੂਜੀ ਅਗਲੀ ਗੱਲ, ਹੁਣ ਜਿੱਦਾਂ ਜਨਰਲ ਹਾਊਸ ਦੀ ਆਪਾਂ ਗੱਲ ਕੀਤੀ ਹੈ, ਲਾਜ਼ਮੀ ਤੌਰ ਤੇ ਕਿਉਂਕਿ ਧਾਰਮਿਕ ਆਗੂ ਆ ਭਾਈ ਰਾਜੋਆਣਾ ਵੀ, ਤੇ ਉਹਨਾਂ ਦੀ ਰਾਏ ਵੀ ਲਈ ਜਾਏਗੀ, ਅਹਿਮੀਅਤ ਰੱਖਦੀ ਹੈ ਕਿ ਜਿਹੜਾ ਤਿੰਨ ਨਵੰਬਰ ਦਾ ਜਨਰਲ ਹਾਊਸ ਆ ਰਿਹਾ ਉਹਦੇ 'ਚ ਕਿਹੋ ਜਿਹੇ ਫੈਸਲੇ ਲਏ ਜਾਣ ਦੀ ਲੋੜ ਹੈ ਜਾਂ ਕਿਹੋ ਜਿਹੀ ਲੀਡਰਸ਼ਿਪ ਅੱਗੇ ਲਿਆਉਣ ਦੀ ਲੋੜ ਹੈ।
ਜੀ, ਬਿਲਕੁਲ
ਹਾਲਾਂਕਿ ਅਜੇ ਪੱਤੇ ਖੁੱਲ੍ਹੇ ਨਹੀਂ, ਨਾ ਤਾਂ akalidal ਨੇ ਨਾ ਦੂਜਿਆਂ ਧਿਰਾਂ ਨੇ, ਪਰ ਭਾਈ ਰਾਜੋਆਣਾ ਦੀ ਜਿਹੜੀ ਮੁਲਾਕਾਤ ਹੈ ਉਹ ਜਨਰਲ ਹਾਊਸ ਦੇ ਲਿਹਾਜ਼ ਨਾਲ ਵੀ ਕਾਫੀ ਅਹਿਮੀਅਤ ਰੱਖਦੀ ਹੈ, ਕਿਉਂਕਿ ਜੋ ਭਾਈ ਰਾਜੋਆਣਾ ਕਹਿਣਗੇ ਕਿਧਰੇ ਲੱਗਦਾ, ਹਾਲਾਂਕਿ ਬਾਹਰ ਦਾ ਗੱਲ ਨਹੀਂ ਹੈ, ਪਰ ਬੀਇੰਗ ਏ ਜਰਨਲਿਸਟ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਭਾਈ ਰਾਜੋਆਣਾ ਜੋ ਕਹੇਗਾ ਉਹ ਲਾਜ਼ਮੀ ਹੈ ਕਿ ਤਿੰਨ ਨਵੰਬਰ ਦੇ ਜਨਰਲ ਹਾਊਸ ਵੀ ਐਸਜੀਪੀਸੀ ਦਾ ਪ੍ਰਧਾਨ ਸਾਰੇ ਮੈਂਬਰਾਂ ਦੇ ਸਾਹਮਣੇ ਸਥਿਤੀ ਨੂੰ ਰੱਖ ਸਕਦੇ ਆ। ਜੀ
ਜੀ। ਜੀ ਸਿੱਧੂ ਸਾਹਿਬ, ਇੱਕ ਵੱਡੀ ਖਬਰ ਹੈ ਜੀ, ਨਵਜੋਤ ਸਿੰਘ ਸਿੱਧੂ ਵੈਸੇ ਤਾਂ ਸਿਆਸਤ 'ਚੋਂ ਇੰਨੇ ਸਰਗਰਮ ਹੈ ਨਹੀਂ ਜੀ, ਪਰ ਫਿਰ ਵੀ ਉਹਨਾਂ ਦੀ ਇੱਕ ਤਸਵੀਰ ਨੇ ਬਹੁਤ ਚਰਚਾ ਛੇੜਤੀ ਹੈ ਜੀ। ਪ੍ਰਿਯੰਕਾ ਗਾਂਧੀ ਨਾਲ ਉਹਨਾਂ ਦੀ ਤਸਵੀਰ ਆਈ ਹੈ, ਉਸਨੇ ਮੁੱਖ ਮੰਤਰੀ bhagwantmann ਦਾ ਵੀ ਬਿਆਨ ਆਇਆ, ਵੱਡੇ ਵੱਡੇ ਲੀਡਰਾਂ ਦੇ ਬਿਆਨ ਆਏ, ਉਸ ਬਾਰੇ ਕੀ ਕਹਿਣਾ?
ਜਿੱਥੇ ਤੱਕ ਸਿੱਧੂ ਸਾਹਿਬ ਦਾ ਸਵਾਲ ਹੈ, ਦੇਖੋ ਇਹਨਾਂ ਦਾ ਰਾਜਨੀਤੀ ਦੇ ਨਾਲ ਹਾਲਾਂਕਿ ਪਿਛਲੇ ਕਾਫੀ ਸਮੇਂ ਤੋਂ ਕੋਈ ਬਹੁਤਾ ਹੁਣ ਸਿੱਧੇ ਤੌਰ ਤੇ ਵਾਸਤਾ ਨਹੀਂ, ਪਰ ਇਹ ਗੱਲ ਜ਼ਰੂਰ ਹੈ ਕਿ ਪ੍ਰਿਯੰਕਾ ਗਾਂਧੀ ਤੇ ਜਿਹੜੀ ਸਿੱਧੂ ਸਾਹਿਬ ਦੀ ਮੁਲਾਕਾਤ, ਉਹਨਾਂ ਨੇ ਵੀਡੀਓ ਵੀ ਜਿਹੜੀ ਵਾਇਰਲ ਹੋਈ ਹੈ, ਤਸਵੀਰ ਵੀ ਸਾਂਝੀ ਕੀਤੀ ਹੈ, ਉਹਨਾਂ ਨੇ ਨਵਜੋਤ ਸਿੱਧੂ ਦੇ ਇਸ ਪੋਸਟ ਨੇ ਕਾਫੀ ਘਮਸਾਨ ਮਚਾਇਆ ਹੋਇਆ।
ਜੀ ਜੀ ਜੀ, ਜੀ।
ਪਰ ਕਿਹਾ ਮੇਰੀ ਜਾਣਕਾਰੀ ਮੁਤਾਬਕ ਵੱਖ-ਵੱਖ ਹਲਕਿਆਂ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਇਹ ਦੀਵਾਲੀ ਤੋਂ ਪਹਿਲਾਂ ਇੱਕ ਰਸਮੀ ਮੁਲਾਕਾਤ ਆਪਣੀ ਲੀਡਰਸ਼ਿਪ ਨਾਲ ਮੰਨੀ ਜਾ ਰਹੀ ਹੈ।
ਜੀ।
ਉਸ ਤੋਂ ਬਾਅਦ ਸਿੱਧੂ ਸਾਹਿਬ ਕਹਿੰਦੇ ਆਪਣੇ ਪਰਿਵਾਰ ਦੇ ਨਾਲ ਕੁਝ ਦਿਨਾਂ ਲਈ ਵਿਦੇਸ਼ੀ ਦੌਰੇ ਤੇ ਚਲੇ ਗਏ ਹੈ, ਉੱਥੋਂ ਵਾਪਸ ਆਉਣਗੇ ਤਾਂ ਪਤਾ ਲੱਗੇਗਾ ਕਿ ਕੀ ਸਥਿਤੀ ਬਣਦੀ ਹੈ।
ਜੀ। ਜੀ।
ਪਰ ਇੱਕ ਗੱਲ ਜਿਹੜੀ ਅੱਜ ਦੀ ਸਥਿਤੀ ਇਹ ਜ਼ਰੂਰ ਸਪਸ਼ਟ ਹੋ ਗਈ ਹੈ ਕਿ ਨਵਜੋਤ ਸਿੱਧੂ ਜੇ ਜਾ ਕੇ ਪ੍ਰਿਯੰਕਾ ਗਾਂਧੀ ਨੂੰ, ਪਾਰਟੀ ਹਾਈ ਕਮਾਂਡ ਨੂੰ, congress ਲੀਡਰਸ਼ਿਪ ਨੂੰ ਮਿਲਦੇ ਆ, ਤਾਂ ਇਹ ਗੱਲ ਸਾਫ਼ ਹੈ ਕਿ ਜਿਹੜੀਆਂ ਕਿਆਸ ਅਰਾਈਆਂ ਸਪੈਕੂਲੇਸ਼ਨ ਲੱਗਦੀਆਂ ਸੀ, ਕੋਈ ਕਹਿੰਦਾ ਜੀ ਆਪ ਜਾ ਸਕਦੇ ਆ, ਕੋਈ ਕਹਿ ਰਿਹਾ ਜੀ ਉਹ ਭਾਜਪਾ ਜਾ ਸਕਦੇ ਆ, ਉਹ ਸਾਰੀਆਂ ਕਿਆਸ ਅਰਾਈਆਂ ਤੇ ਪਾਣੀ ਫਿਰਦਾ ਨਜ਼ਰ ਆ ਰਿਹਾ।
ਜੀ ਹੂੰ ਜੀ, ਜੀ ਜੀ,
ਲੱਗਦਾ ਹੈ ਕਿ ਨਵਜੋਤ ਸਿੱਧੂ ਨੂੰ congress ਦੇ ਵਿੱਚ ਹੀ ਆਉਣ ਵਾਲੇ ਦਿਨਾਂ 'ਚ ਕੋਈ ਅਹਿਮ ਭੂਮਿਕਾ ਮਿਲ ਸਕਦੀ ਹੈ, ਪਰ ਜਦ ਤੱਕ ਸਥਿਤੀ ਸਪਸ਼ਟ ਨਹੀਂ ਹੁੰਦੀ ਸਪੈਕੂਲੇਸ਼ਨ ਦਾ ਦੌਰ ਜਾਰੀ ਰਹੇਗਾ।
ਜੀ, ਬਿਲਕੁਲ ਜੀ।
ਬਹੁਤ ਸਾਰੇ ਆਗੂਆਂ ਬਾਰੇ ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ, ਪਰ ਜਿਹਨਾਂ ਨਵਜੋਤ ਸਿੱਧੂ ਇੱਕ ਐਸਾ ਆਗੂ ਹੈ ਜਦੋਂ ਵੀ ਉਹ ਕੋਈ ਗੱਲ ਕਰਦੇ ਆ ਤਾਂ ਉਹਦੇ ਮਾਇਨੇ ਜ਼ਰੂਰ ਕੱਢੇ ਜਾਂਦੇ ਆ, ਪਰ ਉਹ ਮਾਇਨਿਆਂ ਦਾ ਅਰਥ ਉਦੋਂ ਹੀ ਸਪਸ਼ਟ ਹੋਏਗਾ ਜਦੋਂ ਨਵਜੋਤ ਸਿੱਧੂ ਜਾਂ ਪਾਰਟੀ ਹਾਈ ਕਮਾਂਡ ਸਪਸ਼ਟ ਕਰੇਗੀ ਕਿ ਨਵਜੋਤ ਸਿੱਧੂ ਨੂੰ ਕੀ ਪੰਜਾਬ congress 'ਚ ਕੋਈ ਅਹਿਮ ਰੋਲ ਜਾਂ ਅਹਿਮ ਭੂਮਿਕਾ ਦਿੱਤੀ ਜਾਵੇਗੀ ਕਿ ਨਹੀਂ ਦਿੱਤੀ ਜਾਏਗੀ।
ਬਿਲਕੁਲ ਜੀ, ਬਿਲਕੁਲ ਜੀ।
ਇਹ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਸਰਗਰਮ ਰਾਜਨੀਤੀ ਤੋਂ ਉਹ ਇਸ ਵੇਲੇ ਪਾਸੇ ਹੈ। ਜੀ,
ਜੀ ਜੀ ਸਿੱਧੂ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨਾਲ ਬੜੀ ਵਡਮੁੱਲੀ ਜਾਣਕਾਰੀ ਸਾਂਝੀ ਕੀਤੀ ਆ, ਬੜੀਆਂ ਗੱਲਾਂ ਦੱਸੀਆਂ ਜੀ। ਤੁਹਾਡਾ ਇਸ ਪ੍ਰੋਗਰਾਮ ਵਿੱਚ ਇੰਨਾ ਹੀ ਸਵਾਗਤ ਹੈ ਜੀ, ਇੰਨੀ ਜਾਣਕਾਰੀ ਦਿੱਤੀ, ਧੰਨਵਾਦ ਜੀ।
ਮਿਹਰਬਾਨੀ ਟਿਵਾਣਾ ਜੀ।
ਜੀ ਸੋ ਦੋਸਤੋ, ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।